ਪੰਪਕਿਨ ਬੋਲਦੇ ਨੇ। ਆਹ ਦੇ ਕੀ ਬੋਲ ਰਿਹਾ ਸੋਨੇ ਨੂੰ। ਇਹਨੇ ਗੈਟ ਆਊਟ, ਚਲੋ ਬਾਹਰ ਨਿਕਲੋ। ਉਹ ਕੋਈ ਚੀਜ਼ ਆ ਉਹ ਉਹਦੇ ਆ ਚੌਂਕੀਦਾਰ ਬਣਿਆ ਹੋਇਆ। ਅੰਦਰ ਲਾਈਟਾਂ ਜਗਮਗ ਕਰ ਰਹੀਆਂ ਨੇ। ਆਹ ਦੇ ਬਣ ਗਈ ਦੋ ਜਣੇ। ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਚੱਲੇ ਹਾਂ, ਇੱਕ ਹੈਲੋਵੀਨ ਦਾ ਇਵੈਂਟ ਹੋ ਰਿਹਾ Pumpkin After Dark, North West Calgary, Winsport. ਲਓ ਵੀ ਪਹੁੰਚ ਗਏ। ਐਂਟਰੀ ਦੇ ਪਹਿਲਾਂ ਉਹਨਾਂ ਨੇ ਬਣਾਇਆ ਹੋਇਆ ਪੰਪਕਿਨ। ਤੇਜੀ ਦਾ ਪਹਿਲਾਂ ਹੀ ਐਂਟਰ ਕਰ ਗਿਆ, ਉਹਦੀ ਪਹਿਲਾਂ ਸੀਗੀ ਟਿਕਟ ਪੰਦਰਾਂ ਮਿੰਟ। ਤੇ ਇੱਧਰ ਆ ਬਣਾਇਆ ਹੋਇਆ ਇਹਨਾਂ ਨੇ। ਹਲੋ ਪੰਪਕਿਨ ਨੇ ਪੰਪਕਿਨ ਕੀਤੇ ਪਏ ਨੇ ਅੰਦਰ ਪੇਠੇ। ਦਸ ਹਜ਼ਾਰ ਤੋਂ ਵੱਧ ਪੰਪਕਿਨ ਨੇ ਉਰੇ। ਗਲੂਮਿੰਗ ਪੰਪਕਿਨ ਜਵਾਕਾਂ ਲਈ ਤੇ ਫੈਮਿਲੀ ਲਈ ਇਹ ਵਧੀਆ ਇੱਕ ਹੈਗਾ ਵਾ ਇਵੈਂਟ। ਇਕੱਤੀ ਅਕਤੂਬਰ ਤੱਕ ਆ। ਉਹ ਕੀਤੀ ਹੋਈ ਇਹਨਾਂ ਨੇ ਡੈਕੋਰੇਸ਼ਨ, ਭੂਤ ਪਾਤ ਜਿਹੇ ਬਣਾਏ ਹੋਏ ਨੇ ਉਹ ਸਾਹਮਣੇ। ਹਿਸਟਰੀ ਪਤਾ ਕੀ ਹੈ? ਹਿਸਟਰੀ ਪਤਾ ਇਹਦੀ ਕੀ ਹੈ? ਲੈ ਵੀ ਕਰਤੱਬ ਦਿਖਾ ਰਹੇ ਨੇ ਪਹਿਲਾਂ ਹੀ ਐਂਟਰੀ ਤੇ। ਆ ਇੱਕ ਇਹਨਾਂ ਨੇ ਹਲਕ ਟਾਈਪ ਬਣਾਇਆ ਹੋਇਆ, ਜਵਾਕ ਫੋਟੋਆਂ ਕਰਾ ਰਹੇ ਨੇ। ਇਹ ਹੈ ਪਤਾ ਨਹੀਂ ਕੀ ਆ, ਗੂਗਲ ਤੋਂ ਪੜ੍ਹ ਕੇ ਦੱਸਦੇ ਆ।
The lid and shook his fist and said,
ਗੋਰਿਆਂ ਦਾ ਮੰਨਣਾ ਬਈ ਕਹਿੰਦੇ ਆਹ ਟਾਈਮ ਦੇ ਵਿੱਚ ਭੂਤ ਪ੍ਰੇਤ ਸਾਰੇ ਧਰਤੀ 'ਤੇ ਵਾਪਸ ਆ ਜਾਂਦੇ ਨੇ, ਤਾਂ ਇਹ ਇਹਨਾਂ ਦਾ ਫੈਸਟੀਵਲ ਮਨਾਇਆ ਜਾਂਦਾ। ਇਹਨਾਂ ਦੀ ਵੀ ਦੀਵਾਲੀ ਆ ਇੱਕ ਤਰ੍ਹਾਂ ਦੀ। ਤੇ ਆਹ ਦੇ ਪੰਪਕਿਨ ਬਣਾਇਆ ਕਾਫੀ ਵੱਡਾ ਇਹਨਾਂ ਨੇ ਫੋਟੋਆਂ ਖਿਚਾਉਣ ਨੂੰ।
ਦੇਖੋ ਜੀ, ਆਹ ਪਰਲੀ ਸਾਈਡ ਫੂਡ ਟਰੱਕ ਵੀ ਖੜੇ ਨੇ, ਖਾਣ ਪੀਣ ਨੂੰ ਉਹਨਾਂ ਨੇ ਲਾਈਆਂ ਹੋਈਆਂ ਸਟਾਲਾਂ ਵਗੈਰਾ। ਤੇ ਇੱਧਰ ਇਹਨਾਂ ਨੇ ਕੋਈ ਬਾਇੰਗ ਸਟੱਫ ਆਪਣੀ ਸ਼ਾਪ ਵੀ ਬਣਾਈ ਹੋਈ ਆ ਮਰਚ ਲਈ। ਆ ਰਹੀ ਗੋਸਟ ਗੋਸਟਲੀ ਗਲੋ ਮਰਚ। ਦੇਖਦੇ ਆ, ਉਹਨਾਂ ਨੇ ਖਿਡੌਣੇ ਜਿਹੇ ਬਣਾਏ ਹੋਏ ਨੇ ਜਵਾਕਾਂ ਵਾਸਤੇ। ਕਾਫੀ ਬੂਸਟਰ ਯੂਜ਼, ਅੱਛਾ ਸ਼ਾਪ ਸ਼ੂਪ ਆ ਉਰੇ ਵੀ ਇਹ ਬੂਸਟਰ ਯੂਜ਼ ਦੀ।
ਹਾਂ ਹਾਂ, ਓਏ ਮੈਨੂੰ ਲੱਗਦਾ ਇਹ ਲੈ
ਆ ਭੂਤ ਬਣਾਇਆ ਹੋਇਆ ਇੱਕ, ਚੇਅਰ ਬਣਾਈ ਹੋਈ ਆ ਉਹਦੀ, ਉਹ 'ਚ ਬੈਠਣ ਨੂੰ ਜਵਾਕ ਫੋਟੋਆਂ ਖਿਚਾਉਂਦੇ ਨੇ। ਆ ਇੱਧਰ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ਾਪਾਂ ਨੇ, ਕੋਈ ਨਾ ਕੋਈ ਖਰੀਦਣ ਨੂੰ, ਜਵਾਕਾਂ ਨੂੰ ਖਿਡੌਣੇ, ਜਵਾਕ ਲੱਗ ਵੀ ਜਾਂਦੇ ਉਹਦੇ ਪਿੱਛੇ। ਗੇਮ ਗੇਮ ਆ ਆਹ, ਗੇਮਾਂ ਉਹੀ ਸ਼ੂਟਿੰਗ ਵਾਲੀ।
ਖੇਡਣੀ ਆ।
ਛੱਡ ਕੀ ਆਪਾਂ ਕੀ ਖੇਡਣੀ ਆ। ਤੇ ਬਲੂਨਸ ਗੇਮਾਂ
ਇਹਦੇ ਕੋਲ ਤਾਂ ਖੇਡਣਾ।
ਨਹੀਂ, Pumpkin After Dark Halloween tradition. ਅੱਗੇ ਜਾ ਕੇ ਇਹਨਾਂ ਨੇ ਹਜ਼ਾਰ ਦਸ ਹਜ਼ਾਰ ਪੰਪਕਿਨ ਟੰਗੇ ਹੋਏ ਨੇ, ਗਲੂਮਿੰਗ ਪੰਪਕਿਨ, ਉਹ ਵੀ ਦਿਖਾਉਂਦੇ ਆ।
ਓਏ ਲੈ ਮੈਂ ਹੈ। ਹਾਂ
ਉਹ ਟੈਡੀ ਬੀਅਰ ਵਗੈਰਾ ਸਾਰੇ। ਚੱਲ ਫੋਟੋ ਖਿਚਾਉਣੀ ਆ, ਖਿਚਾ ਲਾ।
ਲੈ।
ਚੱਲ ਖੜ। ਇੱਕ ਸਾਡਾ ਜਵਾਕ ਦੇਖੋ ਫੋਟੋਆਂ ਕਰਾ ਰਿਹਾ। ਕਾਫੀ ਡੈਕੋਰੇਸ਼ਨ ਵਗੈਰਾ ਕੀਤੀ ਹੋਈ ਹੈ ਇਹਨਾਂ ਨੇ ਫੋਟੋਆਂ ਫੋਟੋਆਂ ਕਰਾਉਣ ਨੂੰ। ਤੇ ਇੱਕ ਉਹ ਜਿਹੜਾ ਉਹ ਉਹ ਨਹੀਂ ਹੁੰਦਾ ਬੰਦਾ ਵਿੱਚ ਲੱਗ ਜਾਂਦਾ, ਉਹ ਦੇਖ ਇਹ ਜੀ, ਉਹ ਜਿਹੜਾ ਉਹ 'ਚ ਬੰਦਾ ਲੱਗ ਜਾਂਦਾ, ਉਹ ਹੁੰਦੀਆਂ ਨੇ।
ਹਾਂ, ਉਹ ਵਾਲਾ ਖਿੱਚਦੇ ਆਪਾਂ।
ਹਾਂ ਆਹਾਂ ਬਈ, ਆਹ ਦੇਖੋ ਬਈ ਕਿੱਡਾ ਪਿਆ ਪੰਪਕਿਨ, ਬਣਾਇਆ ਤਾਂ ਨਕਲੀ ਹੋਇਆ ਪਰ ਅਸਲੀ ਲੱਗਦਾ ਇਹ ਦੂਰੋਂ। ਆ ਇਹਨਾਂ ਨੇ ਫੋਟੋਆਂ ਹੀ ਲਾਈਆਂ ਹੋਈਆਂ ਨੇ, ਬੈਨਰ ਵਗੈਰਾ ਕੋਈ। ਮੌਨਸਟਰ ਮੇਜ ਆਹ ਦੇ ਦੀਆਂ ਥ੍ਰੀ ਡੀ ਗਲਾਸਿਸ, ਇਹ ਲਾਉਣੀਆਂ ਕਹਿੰਦੇ ਅੰਦਰ, ਇਹ ਲਾਉਣੀਆਂ ਪਹਿਲਾਂ ਲਾ ਲਈਏ, ਰੁਕ ਜਾਓ ਫਿਰ। ਇਹ ਪਤਾ ਨਹੀਂ ਸਾਨੂੰ ਉਹਨਾਂ ਨੇ ਥ੍ਰੀ ਡੀ ਗਲਾਸਿਸ ਦੇ ਦਿੱਤੀਆਂ, ਪਤਾ ਨਹੀਂ ਹੈ ਕੀ ਅੰਦਰ, ਕੁਝ ਵੀ ਨਹੀਂ, ਉੱਦਾਂ ਹੀ ਚੌਦਾਂ ਡਾਲਰ ਵੇਸਟ ਕੀਤੇ ਆਪਾਂ।
ਉਹਦਾ ਫੁੱਦੂ ਬਣਾਇਆ।
ਹੋਰ ਤੇ ਉੱਦਾਂ ਹੀ ਬਸ ਫੋਟੋਆਂ ਛਾਪੀਆਂ ਹੋਈਆਂ ਨੇ, ਹੈ ਤਾਂ ਕੁਝ ਵੀ ਨਹੀਂ ਉਰੇ।
ਕੋਈ ਫਰਕ ਨਹੀਂ।
ਹਾਂ,
ਐਨਕਾਂ ਤੋਂ ਬਿਨਾਂ ਤਾਂ ਉਹ ਵਧੀਆ ਦਿਖਦਾ ਇਹਦੇ ਵੀ।
ਐਨਕਾਂ ਤੋਂ ਬਿਨਾਂ। ਹਾਂ, ਆ ਜਿਹੜੀਆਂ ਇਹਨਾਂ ਨੇ ਥ੍ਰੀ ਡੀ ਗਲਾਸਿਸ ਦਿੱਤੀਆਂ ਨੇ, ਆ ਪਤਾ ਨਹੀਂ ਲੈ ਕੁਝ ਵੀ ਨਹੀਂ ਹੈ ਯਾਰ, ਰਹਿਣ ਦੋ, ਵਰਥ it ਨਹੀਂ ਹੈ ਬਾਈ।
ਇਹਦਾ ਨਾ ਨਾ ਬਸ।
ਪੁੱਠੀਆਂ ਤਾਂ ਨਹੀਂ ਲਾ ਲਈਆਂ, ਇਹ ਵੀ ਦੇਖ ਲਾ।
ਨਾ
ਉਹ ਕੁਝ ਨਹੀਂ, ਵਰਥ it ਨਹੀਂ ਹੈ। ਚੌਦਾਂ ਡਾਲਰ ਦੋ ਜਣਿਆਂ ਦੇ, ਸੱਤ ਡਾਲਰ ਪਰ ਪਰਸਨ। ਫੁੱਦੂ ਬਣਾਇਆ ਹੋਇਆ। ਹੋਰ
ਹੋਰ ਕੁਝ ਨਹੀਂ।
ਹੋਰ ਕਿਤੇ ਨਹੀਂ ਜਾਣਾ ਅੱਗੇ ਆਪਾਂ ਇਹੋ ਜਿਹੀ ਜਗ੍ਹਾ ਤੇ। ਬਸ ਆਹੀ ਫੋਟੋਆਂ ਹੀ ਬਣਾਈਆਂ ਹੋਈਆਂ ਨੇ ਨਾ, ਸਕੈਲਟਨ ਦੇ ਬਣਾਏ ਹੋਏ ਨੇ ਭੂਤ ਭਾਤ ਜੇ, ਹੋਰ ਤਾਂ ਕੁਝ ਨਹੀਂ ਅੰਦਰ। ਫੁੱਦੂ ਆ ਬਾਕੀ, ਕੁੱਲ ਮਿਲਾ ਕੇ ਫੁੱਦੂ ਬਣਾਇਆ ਹੋਇਆ। ਆਹ ਬਣਾਇਆ ਹੋਇਆ ਇਹਨਾਂ ਨੇ ਕੁਝ, ਆਹ ਜਿਹੜਾ ਪਿੱਛੋਂ ਸ਼ੇਪ ਜਿਹੀ ਬਣ ਜਾਂਦੀ ਹੈ ਅੱਗੇ ਆ ਕੇ। ਆਹ ਦੇ ਬਣ ਗਈ ਦੋ ਜਣੇ ਕਰਤਾ ਤੇਜੀ ਨੇ ਹਿੱਟ, ਹੁਣ ਜਾਊ ਇਹ ਪਿੱਛੇ। ਚੱਲ ਦੇਖ, ਇਹ ਆਹ ਲੱਗ ਗਿਆ। ਹੋਰ ਆ ਅੱਗੇ ਨੂੰ ਆ ਗਿਆ, ਆ ਗਿਆ। ਮੈਂ ਇੰਨਾ ਕੀ ਹੋਇਆ, ਦੇਖ
ਹਾਂ, ਮੈਂ ਕਿਹਾ ਮੂੰਹ ਹੀ ਮਾਰੇ।
ਚੱਕ ਬਣ ਗਿਆ ਭੂਤ। ਚੱਲ ਅੱਗੇ ਬੈਟ ਜੀਆਂ ਬਣਾਈਆਂ ਹੋਈਆਂ ਨੇ, ਪਤਾ ਨਹੀਂ ਚਮਕੈਦੜ ਕੀ ਨੇ। ਤੇ ਆਹ ਰੇ ਪੰਪਕਿਨ ਪੰਪਕਿਨ ਦਾ ਰੱਖ ਕੇ ਰਾਹ ਬਣਾਇਆ ਹੋਇਆ ਇਹਨਾਂ ਨੇ।
ਹੂੰ।
ਅੱਗੇ ਦੇਖਦੇ ਆ ਕੀ ਹੈ ਜਾ ਕੇ। ਆਹ ਵੀ ਹੈ ਕੁਝ ਨਾ ਕੁਝ
Pumpkin Pumpkins After Dark.
ਇੱਥੇ, ਕੋਈ ਉਹ ਹੋਣਾ ਚਾਹੀਦਾ ਡਰਾਵਣੀ ਜਿਹੀ ਐਕਟੀਵਿਟੀ ਹੈ ਨਾ,
ਹਾਂ, ਜਿਵੇਂ ਉਹ
ਡਰਾਉਣ ਬੰਦੇ ਆ ਕੇ ਭੂਤ ਭਾਤ ਜਿਹੇ। ਆਹ ਬਸ ਆਹ ਪਤਾ ਨਹੀਂ ਕੀ ਬਣਾਇਆ ਹੋਇਆ ਇਹਨਾਂ ਨੇ। ਤੇ ਉੱਧਰ ਵੀ ਸੇਮ ਹੀ ਆ। ਆਹ ਗੋਰੀਲਾ ਬਣਾਇਆ ਹੋਇਆ ਪੰਪਕਿਨ ਨਾਲ, ਗੋਰੀਲਾ। ਤੇ ਇੱਧਰ ਕੀ ਆ? ਆਹ ਇਹ ਬਾਲ ਡਰੈਗਨ ਜਾਂ ਪਤਾ ਨਹੀਂ ਕੀ ਆ। ਤੇ ਆਹ ਕੋਈ ਭੂਤ ਪਾਤ ਜਿਹਾ ਬਣਾਇਆ ਹੋਇਆ ਇਹਨਾਂ ਨੇ। ਆਹ ਇੱਕ ਇਹਨਾਂ ਨੇ ਮੂੰਹ ਜਿਹੇ ਬਣਾਏ ਹੋਏ ਨੇ ਪੰਪਕਿਨ ਨਾਲ ਕੱਟ ਕੱਟ ਕੇ, ਉਹਦੇ ਵਿੱਚ ਲਾਈਟਾਂ ਲਾਈਆਂ ਹੋਈਆਂ ਨੇ ਬਸ, ਹੋਰ ਤਾਂ ਕੁਝ ਨਹੀਂ ਖਾਸ। ਅੱਗੇ ਲਾਈਟਿੰਗ ਸ਼ੋਅ ਹੋ ਰਿਹਾ।
ਜਿਹੜਾ ਆਪਣੇ ਜਵਾ
ਆਹ ਥ੍ਰੀ ਡੀ ਜਿਹਾ ਲੱਗਦਾ ਥੋੜ੍ਹਾ ਜਿਹਾ ਨਾ।
ਥ੍ਰੀ ਡੀ ਨਹੀਂ, ਜਿਹੜਾ ਉਹ ਬੱਲਮ ਜਿਹਾ ਨਹੀਂ ਆਉਂਦਾ ਨੱਬੇ ਕੁ ਰੁਪਏ ਦਾ ਆਪਣੇ, ਜਿਹੜਾ ਕੈਮਰੇ 'ਚ ਲਾਉਂਦੇ ਆ, ਉਹ ਲਾ
ਹਾਂ ਉਹੀ ਉਹੀ ਆ ਲਾਈਟਾਂ ਵਾਲਾ ਨਾ ਪ੍ਰੋਜੈਕਟਰ। ਬਸ ਇਹਨਾਂ ਨੇ ਆਹ ਰੱਖੇ ਹੋਏ ਨੇ ਕੱਦੂ ਕੱਦੂ ਪੇਠੇ ਦਸ ਹਜ਼ਾਰ ਤੋਂ ਵੱਧ। ਗਲੂਮਿੰਗ ਪੰਪਕਿਨ ਤਾਂ ਕਿਤੇ ਨਹੀਂ ਨਹੀਂ ਯਾਰ, ਵੱਢ ਕੇ ਪਟੰਗੇ ਹੁਣ।
ਹੋਊਗਾ ਅੱਗੇ, ਕਾਫੀ ਲੰਬਾ ਹੈ।
Pumpkin after dark.
ਉਹਦਾ ਮੈਪ ਜਿਹਾ ਲੱਗਿਆ ਹੋਇਆ।
ਇੱਧਰ ਆ ਬਣਾਇਆ ਹੋਇਆ ਲਾਈਟਾਂ ਦਾ ਕੁਝ ਨਾ ਕੁਝ ਇਹਨਾਂ ਨੇ। ਆਹ ਬਣਾਏ ਹੋਏ ਨੇ ਇਹਨਾਂ ਨੇ ਜ਼ੋਂਬੀਜ਼। ਆਹ ਤਾਂ ਸੋਹਣੇ ਲੱਗਦੇ ਆ ਜ਼ੋਂਬੀਜ਼।
ਹੂੰ।
ਇੱਕ ਆਹ ਬਣਾਇਆ ਹੋਇਆ ਇਹਨਾਂ ਨੇ ਸ਼ੈਲਟਰ ਜਿਹਾ, ਅੰਦਰ ਲਾਈਟਾਂ ਜਗਮਗ ਕਰ ਰਹੀਆਂ ਨੇ। ਆਰੇ ਬੈਠ ਬੈਠ ਉਹ ਕੀ ਹੁੰਦੀ ਆ, ਮੱਕੜੀਆਂ ਹੀ ਆ, ਚਮਕਿੱਦੜਾਂ ਟੰਗੀਆਂ ਹੋਈਆਂ ਉੱਪਰ। ਆਹ ਆ ਗਿਆ, ਆਹ ਦੇਖ, ਆਹ ਘੈਂਟ ਲੱਗਦੇ ਆ। ਆਹ
ਕੀ ਦੇ
ਇਹ ਢੋਲ ਕੱਟ ਕੱਟ ਕੇ ਬਣਾਏ ਹੋਏ ਉਹਨਾਂ ਦੀ ਸ਼ੇਪ ਦੇ।
ਵਾਸਤੇ ਲਾਤਾ ਬੰਦਾ ਅੱਕ ਜਾਂਦਾ ਦੇਖ ਕੇ।
ਆ ਬਸ ਆ ਡੈਕੋਰੇਸ਼ਨ ਹੀ ਆ ਜ਼ਿਆਦਾ, ਜਵਾਕਾਂ ਲਈ ਤੇ ਫੈਮਿਲੀ ਲਈ ਟਾਈਮ ਸਪੈਂਡ ਕਰਨ ਲਈ ਉੱਦਾਂ ਵਧੀਆ ਜਗ੍ਹਾ, ਪਰ ਵਰਥ it ਨਹੀਂ ਹੈਗੀ ਉਨੀ, ਡੈਕੋਰੇਸ਼ਨ ਹੀ ਆ ਜ਼ਿਆਦਾ, ਹੋਰ ਤਾਂ ਕੁਝ ਹੈ ਨਹੀਂ ਐਡਾ ਖਾਸ।
ਹੂੰ
ਬਾਕੀ ਹਜੇ ਪਤਾ ਨਹੀਂ, ਦੇਖਦੇ ਹਾਂ ਅੱਗੇ ਅੱਗੇ ਤੁਰ ਕੇ ਜੇ ਕੁਝ ਮਿਲ ਜਾਵੇ। ਆਹ ਜਵਾਕ ਬਣਿਆ ਹੋਇਆ ਭੂਤ, ਉਹਨੇ ਲਾਤਾ ਮਾਸਕ। ਬਸ ਆਹ ਫੋਟੋਆਂ ਜਿਹੀਆਂ ਹੀ ਬਣਾ ਬਣਾ ਲਾਈਆਂ ਹੋਈਆਂ ਨੇ ਸਾਰੇ ਆਲੇ ਦੁਆਲੇ। ਆਹ ਡਰੈਗਨ ਬਣਾਏ ਹੋਏ ਇਹਨਾਂ ਨੇ, ਡਰੈਗਨ ਹੀ ਨੇ, ਕੀ ਹੁੰਦੇ ਆ, ਡਾਇਨਾਸੌਰ ਹੈ, ਡਾਇਨਾਸੌਰ।
ਹਾਂ, ਡਾਇਨਾਸੌਰ।
ਇਹਨਾਂ ਨੇ ਸਿਰ 'ਚ ਪਾਏ ਹੋਏ ਨੇ ਮਾਸਕ ਵਗੈਰਾ, ਪੰਪਕਿਨ ਬਣੇ ਹੋਏ ਨੇ ਪੰਪਕਿਨ।
ਜੇ ਇਹ ਜਿਹੇ ਵੀ ਇਹਨਾਂ ਨੇ ਵਿੱਚ ਛੱਡੇ ਵੇ ਹੁੰਦੇ ਤਾਂ ਵੀ ਗੱਲਬਾਤ ਸੀ, ਤਾਂ ਸਾਲੇ ਮਿਲੇ ਹੀ ਨਹੀਂ ਕਿਤੇ।
ਹਾਂ, ਆਹ ਫੋਟੋਆਂ ਖਿਚਾ ਰਹੇ ਨੇ ਜਵਾਕਾਂ ਨੇ। ਇਹਨਾਂ ਨੇ ਖਿਚਾਉਣੀ ਫੋਟੋ,
ਨਾ, ਬੱਚਾ ਥੋੜ੍ਹਾ।
ਫਿਰ ਕੀ ਹੈ, ਫੋਟੋ ਤਾਂ ਖਿਚਾਈ ਲੈਣਗੇ। ਮਿਊਜ਼ਿਕ ਤਾਂ ਚੱਲ ਪਿਆ ਭੂਤੀਆ ਜਿਹਾ, ਹਲਕਾ ਹਲਕਾ
ਮੈਨੂੰ ਲੱਗਦਾ ਰਾਉਂਡ ਜਿਹਾ ਖਤਮ ਹੋ ਏਰੀਆ ਵਾ।
ਸਸਪੈਂਸਫੁਲ ਆ। ਬਾਕੀ ਦੇਖਦੇ ਹਾਂ ਅੱਗੇ। ਉਹੀ ਬਸ ਇਹਨਾਂ ਨੇ ਪੰਪਕਿਨ ਕੱਟ ਕੱਟ ਲਾਏ ਹੋਏ ਨੇ, ਉਹਨਾਂ ਦੀਆਂ ਸ਼ੇਪ ਬਣਾ ਬਣਾ ਕੇ ਕੋਈ ਨਾ ਕੋਈ ਬਣਾਇਆ ਹੋਇਆ। ਕੀ ਬਣਾਇਆ ਹੋਇਆ ਉਹ ਦੇਖ ਸਮਝਣਾ ਪੈਣਾ। ਹਾਂ, Pumpkin After Dark, Calgary Winsport, Canada Olympic Park. ਜਵਾਕਾਂ ਲਈ ਤੇ ਫੈਮਿਲੀ ਲਈ ਬਹੁਤ ਸੋਹਣੀ ਜਗ੍ਹਾ ਘੁੰਮਣ ਨੂੰ। ਇਕੱਤੀ ਅਕਤੂਬਰ ਤੱਕ, ਇਕੱਤੀ ਅਕਤੂਬਰ ਨੂੰ ਲਾਸਟ ਇਹਨਾਂ ਦਾ। ਆਹ ਬਈ ਇਹਨਾਂ ਨੇ ਬਣਾਏ ਹੋਏ ਆ ਆਪਣਾ ਪੰਪਕਿਨ ਦੇ ਸਿਰ ਬਣਾਏ ਹੋਏ ਨੇ ਉਹਨਾਂ ਦੇ ਸਟੈਚੂਆਂ ਦੇ, ਤੇ ਸੋਹਣੀ ਜਗ੍ਹਾ ਉਰੇ ਤਾਂ। ਜਵਾਕ ਉਰੇ ਪਰ ਅੰਦਰ ਨਹੀਂ ਜਾਣ ਦਿੰਦੇ, ਜੇ ਜਵਾਕਾਂ ਨੂੰ ਉਰੇ ਜਾਣ ਦੇਣਾ ਨਾ, ਜਵਾਕ ਬੜਾ ਖੁਸ਼ ਹੁੰਦੇ ਆ ਦੇਖ ਕੇ ਆ ਚੀਜ਼ਾਂ ਨੂੰ।
ਹੂੰ
ਆ ਬਾਈਕ ਚਲਾਉਂਦੇ ਭੂਤ ਬਣਾਏ ਹੋਏ ਇਹਨਾਂ ਨੇ, ਗੋਸਟ ਰਾਈਡਰ।
ਗੋਸਟ ਰਾਈਡਰ।
ਹਾਂ, ਆਹ ਟੰਗੇ ਹੋਏ ਨੇ ਪੰਪਕਿਨ ਇਹਨਾਂ ਨੇ, ਇਹ ਵੀ ਨਕਲੀ ਓ ਲੱਗਦੇ ਨੇ ਮੈਨੂੰ। ਤੇਜੀ ਦੂਜੇ ਲੋਟ ਵੀਡੀਓ ਬਣਾਈ ਇੱਕ ਸਟੋਰੀ ਟਾਈਪ, ਮੈਂ ਬੋਲਦਾ ਕੋਈ ਨਾ ਕੋਈ।
ਆਹ ਵਧੀਆ ਲੱਗਿਆ ਹੁਣ ਤੱਕ ਦਾ ਸਭ ਤੋਂ।
ਹਾਂ, ਆਹ ਆਹ ਚੀਜ਼ ਸੋਹਣੀ ਵਧੀਆ ਲੱਗੀ ਆਹ ਡੈਕੋਰੇਸ਼ਨ ਇਹਨਾਂ ਦੀ। ਤੇ ਆਹ ਕੱਟ ਕੱਟ ਕੇ ਲਾਏ ਹੋਏ ਨੇ ਇਹਨਾਂ ਨੇ, ਸ਼ੇਪ ਬਣਾਈ ਹੋਈ ਆ ਕੋਈ ਨਾ ਕੋਈ ਯਾਰ, ਇਹ ਤੇ ਫਿਸ਼ ਬਣਾਈ ਹੋਈ ਜਿੱਦਾਂ ਤੇ ਕੋਈ ਨਾ ਕੁਝ। ਆਹ ਓਰੀਜਨਲ ਪਏ ਨੇ, ਇਹ ਵੀ ਓਰੀਜਨਲ ਹੀ ਨੇ ਸੱਚ, ਕੱਟ ਕੱਟ ਕੇ ਲਾਏ ਹੋਏ ਨੇ। ਕੋਈ ਨਾ ਕੋਈ ਸ਼ੇਪ ਸ਼ੇਪ ਬਣਾਈ ਹੋਈ ਹੈ ਇਹਨਾਂ ਨੇ, ਫਿਸ਼ ਵਗੈਰਾ। ਤੇ ਉੱਧਰ ਵੀ ਉੱਪਰ ਆ ਟੰਗੇ ਹੋਏ ਆ ਇਹਨਾਂ ਨੇ, ਆਹ ਲਾਈਟਾਂ ਲਾਈਆਂ ਹੋਈਆਂ ਉਹਨਾਂ ਵਿੱਚ। ਆਹ ਤਾਂ ਨਕਲੀ ਨੇ ਉੱਪਰ ਵਾਲੇ।
ਹੁਣ ਤੱਕ ਦਾ ਸਭ ਤੋਂ ਵਧੀਆ ਹੀ ਆ।
ਹਾਂ, ਉੱਪਰ ਵਾਲੇ ਤਾਂ ਨਕਲੀ ਨੇ।
ਹੂੰ।
ਚੱਲ ਆਹ ਬਣੀ ਹੋਈ ਆ ਇੱਕ ਡੈਣ। ਆਹ ਹਾਕੀ ਖੇਡਦੇ ਵੀ ਬਣਾਏ ਹੋਏ ਇਹਨਾਂ ਨੇ, ਕਾਫੀ ਕੁਝ ਬਣਾਇਆ ਹੋਇਆ ਵੈਸੇ ਤਾਂ।
ਆਹ ਤਾਂ ਦਿਖਾ ਦੇ ਪਰੀਆਂ।
ਇੱਧਰ ਆ ਰਿਹਾ, ਇਹ ਪਰੀਆਂ ਨੇ।
ਉਹ ਮਧੂਮੱਖੀਆਂ ਨੇ।
ਹਾਂ, ਮਧੂਮੱਖੀ। ਉਹ ਗ੍ਰੇਵਯਾਰਡ ਬਣਾਇਆ ਹੋਇਆ ਨਕਲੀ। ਇਹ ਔਰ ਓਏ, ਉਹ ਬਣਾਇਆ ਹੋਇਆ ਉਹਨਾਂ ਨੇ ਗ੍ਰੇਵਯਾਰਡ ਦੇ ਸਕੈਲਟਨ ਬੈਠੇ। ਔਰ ਆਹ ਤਾਂ ਐਂ ਬੈਠਾ ਜਿੱਦਾਂ ਨਸ਼ਾ ਕਰਦਾ ਕਰਦਾ ਮਰ ਗਿਆ ਹੁੰਦਾ। ਓਏ, ਆਹ ਤਾਂ ਐਂ ਬੈਠਾ ਜਿੱਦਾਂ ਨਸ਼ਾ ਕਰਦਾ ਕਰਦਾ ਮਰ ਗਿਆ ਹੁੰਦਾ।
ਇਹਨੇ ਉਹ ਫਰੀਜ਼ਿੰਗ ਵਾਲਾ ਕੀਤਾ ਹੋਇਆ ਜਿਹੜਾ ਡਾਊਨ ਟਾਊਨ ਚ ਨਹੀਂ ਕਰੀ ਬੈਠੇ ਹੁੰਦੇ।
ਹਾਂ, ਇਹਦੀ ਗਰਦਨ ਹੀ ਗਾਇਬ ਆ ਇੱਕ ਦੀ। ਆ ਨਿਕਲਿਆ ਤਬੂਤ ਦੇ ਵਿੱਚੋਂ ਬਾਹਰ, ਉਹ ਦੇਖ ਲੁਕ ਲੁਕ ਦੇਖ ਰਿਹਾ ਇੱਕ। ਤੇ ਹੋਰ ਵੀ ਅੱਗੇ
ਓਏ ਹੋ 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 ਗਿਆ।
ਜ਼ੋਂਬੀ ਬਣ ਗਏ, ਜ਼ੋਂਬੀ।
ਜ਼ੋਂਬੀ
ਔਰ ਉਹ ਬਣਾਇਆ ਹੋਇਆ ਉਹਨਾਂ ਨੇ ਕੋਈ, ਉਹਦੇ ਵਿੱਚੋਂ ਧੂੰਆਂ ਵੀ ਨਿਕਲ ਰਿਹਾ।
ਹੈ।
ਉਹ ਕੋਈ ਚੀਜ਼ ਆ ਉਹ। ਉਹਦੇ ਆ ਚੌਂਕੀਦਾਰ ਬਣਿਆ ਹੋਇਆ, ਜਿੱਦਾਂ ਆਪਣੇ ਪੁਰਾਣੀ ਫਿਲਮਾਂ 'ਚ ਨਹੀਂ ਦਿਖਾਉਂਦੇ ਭੂਤਾਂ ਦੀ ਫਿਲਮਾਂ 'ਚ ਚੌਂਕੀਦਾਰ ਹੁੰਦਾ ਇੱਕ ਭੂਤ ਬੰਗਲੇ 'ਚ।
ਲੈ ਇਹਦੀ ਉਹ ਬਣਾਵਾਂ ਮੈਂ।
ਹਾਂ,
ਉਹ ਭੂਤੀਆ ਗਏ।
ਗੱਡੀ ਆ ਉਹ, ਭੂਤੀਆ ਗੱਡੀ। ਉਹ ਉਹਦੇ ਵਿੱਚੋਂ ਨਿਕਲਿਆ ਔਰ ਉਹਨੇ ਹੱਥ ਕੱਢ ਲਏ।
ਹੂੰ, ਨਿਕਲਦਾ ਵੀ ਨਹੀਂ।
ਹਾਂ, ਇਹਨਾਂ ਦੇ ਨੇਮ ਨੇ ਕੋਈ, ਇਹ ਕਰੈਕਟਰ ਨੇ ਇਹ, ਆਪਾਂ ਨੂੰ ਪਤਾ ਨਹੀਂ, ਗੋਰਿਆਂ ਗਾਰਿਆਂ ਨੂੰ ਸਾਰਿਆਂ ਨੂੰ ਪਤਾ, ਕਰੈਕਟਰ ਨੇਮ ਨੇ ਕੋਈ ਇਹ। ਹਾਂ
ਯਾਰ ਉਹ ਜਿਹੜਾ ਮਰ ਗਿਆ ਉਹਨੇ ਭੂਤ ਤਾਂ ਬਣਨਾ ਹੀ ਆ, ਜਾਂ ਪਲੇਅਰ ਆ ਜਾਂ ਕੋਈ ਵੀ ਆ।
ਹਾਂ,
ਇਹਨੇ ਸਾਰਿਆਂ ਦੀ ਕਦਰ ਕੀਤੀ ਹੋਈ ਆ ਦੇਖ।
ਕਹਿੰਦੇ ਗੈਟ ਆਊਟ, ਚਲੋ ਬਾਹਰ ਨਿਕਲੋ। ਘੁੰਮ ਘੁਮਾ ਕੇ ਦੁਬਾਰਾ ਵਾਪਸ ਉੱਥੇ ਹੀ ਫੇਰ ਆ ਗਏ। ਉਰੇ ਦੇਖਦੇ ਹਾਂ ਜੇ ਕੋਈ ਹੈ ਹੋਰ ਕੋਈ ਚੀਜ਼ ਵਧੀਆ। ਆਰੇ ਲੱਗਿਆ ਇੱਕ ਭੂਤ ਬਣਿਆ ਹੋਇਆ, ਹਾਂ, ਇਹ ਆਪਣੀ ਕਰਤੱਬ ਦਿਖਾ ਰਿਹਾ ਭੂਤ।
ਮੇਰੇ ਨਾਲ ਕਹਾਂ ਵੀ ਕਰ ਐਕਸ਼ਨ।
ਚੱਕ ਜਾਦੂ ਕਰ ਰਿਹਾ, ਬਲੈਕ ਬਲੈਕ ਮੈਜਿਕ ਆ।
ਰੁਕ ਜਾ, ਮੈਂ ਰੁਕ ਜਾ, ਮੈਂ ਕਰਾ ਕੇ ਆਣਾ ਇਹ ਤੋਂ ਜਾਦੂ ਟੂਣੇ। ਰੁਕ ਜਾ ਇੱਕ ਮਿੰਟ।
ਤੇਜ਼ੀ ਹੋ ਕਰਾ ਗਿਆ, ਵਿਆਹ ਛੇਤੀ ਹੋ ਜਾਵੇ ਮੇਰਾ। ਤੇ ਜਵਾਕ ਜਵਾਕਾਂ ਨਾਲ ਮਸ਼ਕਰੀਆਂ ਹੋ ਰਹੀਆਂ।
ਹਾਂ, ਉਹਨੂੰ ਵੀ ਲੈ ਕੇ ਆਉਂਦੇ ਆ ਉਰੇ।
ਆ ਕੀ ਬਣਿਆ ਉਹਦੇ? ਸਿਰ ਕੱਟ ਕੇ ਆਪਣਾ ਸਾਈਡ ਤੇ ਹੱਥ 'ਚ ਫੜਿਆ ਹੋਇਆ ਨੇ ਪੰਪਕਿਨ। ਬੈਟਮੈਨ ਟਾਈਪ ਹੈ ਇਹ। ਫਲੈਕਸ ਲਾਈ ਹੋਈ ਆ, ਵਾਂਟਡ ਆ ਪੰਪਕਿਨ ਕੋਈ। Pumpkin After Dark recently spotted at, snap a photo of the twins and tag us. Pumpkin ਬੋਲਦੇ ਨੇ, ਆਹ ਦੇ ਕੀ ਬੋਲ ਰਿਹਾ ਹੈ ਸੋਨੇ ਨੂੰ।
ਇਹ ਤਾਂ ਇਹੀ ਸੁਣ ਰਿਹਾ ਮੈਨੂੰ।
ਹਾਂ, ਆ ਉਧਰ ਨੂੰ ਘੁਮਾ ਲਈਆਂ ਨੇ ਅੱਖਾਂ ਦੇ।
You there! Weren't you here earlier?
Move along.
Yeah, respect the Halloween rules.
Respect the Halloween, bro.
Yeah, yeah. Now, what are you doing here?
ਆਹ ਦੇ ਸ਼ੇਪ ਦੇ ਰਿਹਾ ਕੱਟ ਕੱਟ ਕੇ ਪੰਪਕਿਨ ਨੂੰ। ਆ ਬਣਾਤਾ ਇਹਨੇ ਕੋਈ ਬੰਦਾ ਮੂੰਹ ਮਾਇਆ ਉਧਰ। ਹੈਂਡ ਕਰਾਫਟਡ ਨੇ। ਲਓ ਵੀ, ਕਰ ਲਈ ਐਗਜ਼ਿਟ। ਉਹ ਲਾਸਟ ਰਹਿ ਗਿਆ, ਉਹ ਦੇਖ ਲਈਏ ਕੀ ਆ ਉੱਥੇ।